ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖਦੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣੇ ਪੇਜ ਨੂੰ ਫੋਲੋ ਕਰ ਲਿਓ। Sidhu Dairy Farm ਦੇ ਕਲਾਲਾ ਦੇ ਨਾਂ ਤੇ ਆਪਣਾ ਪੇਜ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ 25 ਦਸੰਬਰ ਨੂੰ ਵੀਡੀਓ ਕਵਰ ਕਰਦੇ ਹਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਇੱਕ ਨੰਬਰ ਤੋਂ ਆਪਾਂ ਡਿਟੇਲ ਦੇਣੀ ਸ਼ੁਰੂ ਕਰਦੇ ਹਾਂ। ਜਿਹੜੀ ਪਹਿਲੇ ਨੰਬਰ ਤੇ ਤੁਸੀਂ ਵੱਛੀ ਦੇਖ ਰਹੇ ਹੋ, ਰਾਤ ਇਹਦੀ ਡਿਲੀਵਰੀ ਹੋਈ ਆ, ਪਹਿਲਾ ਸੂਆ ਵੱਛੀ ਸੂਈ ਆ। ਦੰਦਾਂ ਦੇ ਵਿੱਚ ਇਹ ਖੀਰੀ ਤੋਂ ਦੋ ਦੰਦ ਹੋ ਰਹੀ ਆ ਵੱਛੀ। ਹਵਾਨੇ ਦੀ ਜੱਜਮੈਂਟ ਕਰ ਸਕਦੇ ਹੋ, ਮਾਂ ਦਾ ਚੰਗਾ ਰਿਕਾਰਡ ਆ। ਪਹਿਲਾ ਸੂਆ 25 ਕਿਲੋ ਦੁੱਧ ਪਾ ਦੂ ਵੱਛੀ ਇਹ। ਮਗਰ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ, ਜੇਰ ਕੰਪਲੀਟ ਆ। ਇਹਨੂੰ ਤੋਰ ਕੇ ਦਿਖਾਵਾਂਗੇ ਆਪਾਂ। ਇੱਕ ਨੰਬਰ ਤੇ ਵੱਛੀ ਆ ਗਈ। ਹਾਏ ਥਣ ਲੇਵਾ ਨੇੜ ਤੋਂ ਚੈੱਕ ਕਰਾਉਂਦੇ ਆ। ਕੱਲਾ ਕੱਲਾ ਨਿਖੜਵਾ ਥਣ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਕੋਈ ਖੋਟ ਸਾਂਗ ਨਹੀਂ, ਕੱਲਾ ਕੱਲਾ ਨਿਖੜਵਾ ਥਣ ਆ। ਵੱਛੀ ਦੀ ਬਰੀਡ ਬਹੁਤ ਆ। ਇਹ ਖੀਰੀ ਤੋਂ ਵੱਛੀ ਦੋ ਦੰਦ ਹੋ ਰਹੀ ਆ, ਪਹਿਲਾ ਸੂਆ ਰਾਤ ਸੂਈ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਤਿਆਰ ਕੀਤਾ ਬਰੀਡ ਦੇ ਹਿਸਾਬ ਨਾਲ। ਨਵਾਂ ਹਾਣ ਆ, ਕਿਸੇ ਮੇਰੇ ਫਾਰਮਰ ਵੀਰ ਨੇ ਫਾਰਮ ਦੀ ਸਟਾਰਟਿੰਗ ਕਰਨੀ ਆ, ਉਹਦੇ ਲਈ ਗੁੱਡ ਰਹੂਗਾ, ਕਿਉਂਕਿ ਮੇਨ ਕੰਮ ਜੇਰ ਦਾ ਬਹੁਤ ਹੁੰਦਾ ਗਾ। ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਇਹ ਦੋ ਪਹਿਲਣਾਂ ਵੱਛੀਆਂ ਸੂਈਆਂ ਨੇ ਆਪਣੇ ਕੋਲੇ ਰਾਤ। ਇੱਕ ਆਹ ਵੱਛੀ ਸੂਈ ਆ, ਇਹਨੇ ਵੱਛੀ ਨੂੰ ਜਨਮ ਦਿੱਤਾ, ਇਹਦੀ ਜੇਰ ਆਹ ਪਈ ਆ, ਇਹਦੀ ਵੀ ਜੇਰ ਪ੍ਰੋਪਰ ਪੈ ਚੁੱਕੀ ਆ। ਤੁਹਾਨੂੰ ਵੱਛੀਆਂ ਤੋਰ ਕੇ ਦਿਖਾਵਾਂਗੇ, ਜ਼ਿਆਦਾ ਵੀਡੀਓ ਲੰਬੀ ਨਹੀਂ ਬਣਾਵਾਂਗੇ, ਕਿਉਂਕਿ ਆਪਣੇ ਫਾਰਮ ਤੇ ਆਹ 7-8 ਨਗ ਤਾਜ਼ੇ ਸੂਏ ਵੀ ਇੱਧਰਲੇ ਸ਼ੈੱਡ 'ਚ ਖੜੇ ਨੇ। ਆਹ ਤਿੰਨ ਵਹਿੜਾਂ ਗਾਹਾਂ ਦਿਖਾਵਾਂਗੇ, ਕੁਛ ਵਹਿੜਾਂ ਆਪਣੇ ਕੋਲੇ ਦੁੱਧ ਤੇ ਚੱਲਦੀਆਂ ਨੇ, ਇਹ ਦਿਖਾਵਾਂਗੇ। ਕਹਿਰ ਸ਼ਹਿਰ ਦੀ ਵੱਛੀ ਦਿਖਾਵਾਂਗੇ, ਮਗਰ ਵੱਛੀ ਆ, ਤੇ ਕੁਝ ਵਹਿੜਾਂ ਗੱਭਣ ਬਾਹਰ ਖੜੀਆਂ ਨੇ ਖੁਰਲੀ ਤੇ, ਇਹਨਾਂ ਦੀ ਡਿਟੇਲ ਦੇਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਇਹ ਵੀ ਵੱਛੀਆਂ ਦੋ ਦੰਦ ਤੇ ਚਾਰ ਦੰਦ ਵੱਛੀਆਂ ਨੇ, ਪਹਿਲਾ ਸੂਆ ਸੂ ਰਹੀਆਂ ਨੇ। ਇੱਕ ਪੰਜਾਬ ਵਾਲੀ ਜਰਸੀ ਆ, 10 ਦਿਨ ਦੀ ਕੱਚੀ ਆ। ਇਹ ਵਹਿੜਾਂ ਦਾ ਮਾਂ ਦਾ ਰਿਕਾਰਡ 35 ਤੋਂ 40 ਲੀਟਰ ਦਾ ਗਾ, ਹਜੇ ਹਫਤੇ ਹਫਤਾ ਲੈਂਦੀਆਂ ਨੇ। ਇਹਨਾਂ ਦੀ ਵੀਡੀਓ ਲਾਸਟ ਤੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ 25 ਤਰੀਕ ਨੂੰ ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆਂ। ਆਪਣੇ ਫਾਰਮ ਤੇ ਅੱਜ 22 ਤੋਂ 23 ਨਗ ਸੇਲ ਵਾਸਤੇ ਹਾਜ਼ਰ ਨੇ। ਸੋ ਇੱਕ ਨੰਬਰ ਵਾਲੀ ਵੱਛੀ ਤੋਰ ਪੁੱਤ। ਸੋ ਪਹਿਲੇ ਨੰਬਰ ਵਾਲੀ ਵੱਛੀ ਜਿਹੜੀ ਖੀਰੀ ਤੋਂ ਦੋਂਦੀ ਹੋ ਰਹੀ ਆ, ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਗਾ, ਬਰੀਡ ਵੱਛੀ ਦੀ ਬਹੁਤ ਆ, ਭਾਅ ਵੀ ਜਾਇਜ਼ ਕਰਾਂਗੇ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆਗਾ। ਸੋ ਵੱਛੀ ਦੀ ਬਰੀਡ ਚੈੱਕ ਕਰਿਓ ਤੁਰਦੀ ਦੀ ਇੱਕ ਵਾਰੀ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਆ। ਥੋੜਾ ਤਾਜ਼ਾ ਸੂਆ ਹੋਇਆ ਪਸ਼ੂ, ਬੱਚੇ ਦੀ ਜ਼ਰੂਰ ਤੇਜ਼ੀ ਕਰਦਾ ਬੱਚੇ ਨੂੰ। ਸੋ ਦੇਖੋ, ਇੱਥੋਂ ਹਾਈਟ ਦਾ ਅੰਦਾਜ਼ਾ ਲਾ ਸਕਦੇ ਹੋ ਬਰੀਡ ਦਾ। ਲੰਬੀ ਆ ਵੱਛੀ, ਲੈਂਥ ਵਾਲੀ ਆ, ਕੱਦ ਕਾਠ ਵਾਲੀ ਆ। ਸੋ ਦੇਖੋ, ਥੋੜਾ ਜਿਹਾ ਪਸ਼ੂ ਤੇਜ਼ੀ ਜ਼ਰੂਰ ਕਰਦਾ ਹੁੰਦਾ ਤਾਜ਼ਾ ਸੂਆ ਹੋਇਆ ਪਸ਼ੂ ਬੱਚੇ ਨੂੰ, ਪਰ ਵੱਛੀ ਦੀ ਬਰੀਡ ਬਹੁਤ ਚੰਗੀ ਆ। ਚੰਗੀ ਸੇਵਾ ਦੇ ਨਾਲ 25 ਕਿਲੋ ਦੁੱਧ ਖੁੱਲਾ ਵੱਛੀ ਪਾਊਗੀ, ਕਿਉਂਕਿ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵੱਛੀ ਨੇ। ਬਾਕੀ ਮਗਰ ਇਹਦੇ ਮੇਲ ਕਾਫ ਆ।
ਇਹ ਬੱਸੀ ਵੀ ਪਹਿਲਾ ਸੂਆ ਸੂਈ ਆ, ਇਹਦੇ ਮਗਰ ਬੱਛੀ ਨੂੰ ਜਨਮ ਦਿੱਤਾ ਇਹਨੇ। ਤੋਰ ਪੁੱਤ ਬਾਹਰ। ਹੱਥੀ ਚੁਆਈ ਵਾਲਾ ਸੋਹਣਾ ਥਣ ਦੇ, ਚਾਰੇ ਥਣ ਗੁੱਠਾਂ ਤੇ ਲੱਗੇ ਹੋਏ ਆ, ਕੋਈ ਖੋਟ ਸਾਂਗ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਕਿਸੇ ਮੇਰੇ ਵੀਰ ਨੇ ਇਹ ਪਹਿਲਣਾ ਬੱਸੀਆਂ ਦਾ ਜੋੜਾ ਲੈਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਦੋਨੇ ਬੱਸੀਆਂ ਪਹਿਲਣਾ ਨੇ, ਚਾਰ ਦੰਦ ਬੱਸੀ ਆ ਤੇ ਉਹ ਬੱਸੀ ਦੋ ਦੰਦ ਆ, ਖੀਰੀ ਤੋਂ ਦੋ ਦੰਦ ਹੋਈ ਆ, ਇਹ ਚਾਰ ਦੰਦ ਬੱਸੀ ਆ। ਪਹਿਲਾ ਸੂਆ ਸੂਈ ਆ, ਰਾਤ ਹੀ ਇਹ ਸੂਈ ਆ। ਜੇਰ ਇਹਦੀ ਵੀ ਪ੍ਰੋਪਰ ਪੈ ਚੁੱਕੀ ਆ, ਇਹਦੀ ਜੇਰ ਆ ਪਈ ਆ। ਸੋ ਜੇਰ ਦਾ ਬਹੁਤ ਮੇਨ ਕੰਮ ਹੁੰਦਾ। ਦੂਸਰੀ ਪਹਿਲਣ ਨੰਬਰ ਵਾਲੀ ਦੀ ਜੇਰ ਹੋ ਪਈ ਆ। ਬਾਕੀ ਤੁਰਦੀ ਬੱਸੀ ਨੂੰ ਤੁਸੀਂ ਦੇਖੋ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆਗਾ। ਘੁਮਾ ਲਾ ਪੁੱਤ। ਸੋ ਬੱਸੀ ਦੀ ਬਰੀਡ ਬਰੂਡ ਇਹਦੀ ਵੀ ਬਹੁਤ ਆ, ਕਿਉਂਕਿ ਤਾਜ਼ਾ ਸੂਆ ਪਸ਼ੂ ਇੱਕ ਵਾਰੀ ਤਾਂ ਲਿੱਸਾ ਲੱਗਦਾ, ਕਿਉਂਕਿ ਰਾਤ ਹੀ ਇਹਦੀ ਡਿਲੀਵਰੀ ਹੋਈ ਆ ਤੇ ਆਪਾਂ 11-12 ਵਜੇ ਵੀਡੀਓ ਕਵਰ ਕਰ ਰਹੇ ਆ ਅੱਜ 25 ਤਰੀਕ ਨੂੰ, 25 ਦਸੰਬਰ ਨੂੰ। ਸੋ ਇਹ 2 ਨੰਬਰ ਤੇ ਹੱਥੀ ਚੁਆਈ ਸੋਹਣਾ ਥਣ ਆ, ਪਹਿਲੇ ਨੰਬਰ ਵਾਲੀ ਵੀ ਹੱਥੀ ਚੁਆਈ ਵਾਲਾ ਥਣ ਆ। ਪਹਿਲਣ ਬੱਸੀ ਆ, ਦੋ ਪਹਿਲਣਾਂ ਦਿਖਾਤੀਆਂ। ਅੱਗੇ ਇਹ ਵੀ ਬੱਸੀ ਪਹਿਲਣ ਆ, ਇਹ ਬੱਸੀ ਪਹਿਲਣ ਆ। ਥਣ ਲੇਵਾ ਨੇੜ ਤੋਂ, ਕੱਲਾ ਕੱਲਾ ਥਣ ਨਿਖੜਵਾਂ ਇਹਦਾ, ਕੋਈ ਖੋਟ ਛਾਂਗ ਨਹੀਂ। ਇਹ 3 ਨੰਬਰ ਤੇ ਬੱਸੀ ਆ ਗਈ, ਇਹਦੇ ਥੱਲੇ ਹੁਣ 20 ਕਿਲੋ ਬੌਹਲੀ ਤਿਆਰ ਆ। 5-6 ਦਿਨਾਂ ਦੀ ਸੂਈ ਹੋਈ ਆ, ਅੱਜ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ। ਪਹਿਲਣ ਬੱਸੀ 20 ਕਿਲੋ ਬੌਹਲੀ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾ। ਇਹ 3 ਨੰਬਰ ਤੇ ਬੱਸੀ ਆ ਗਈ। ਬਾਕੀ ਬਰੀਡ ਬਰੂਡ ਬੱਸੀ ਦੀ ਚੈੱਕ ਕਰੋ, ਫੇਸ ਕੁਆਲਿਟੀ, ਹਾਈਟ ਲੈਂਥ ਫੁੱਲ ਆ ਬੱਸੀ ਦੀ, ਪ੍ਰਿੰਟ ਪ੍ਰਿੰਟ ਸੋਹਣਾ ਬੱਸੀ ਦਾ। 3 ਨੰਬਰ ਤੇ ਆ ਗਈ ਇਹ। ਸੋ ਲੇਵਾ ਵਗੈਰਾ ਇੱਕ ਵਾਰ ਫੇਰ ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। 12-1 ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। 20 ਕਿਲੋ ਬੌਹਲੀ 3 ਨੰਬਰ ਵਾਲੀ ਬੱਸੀ ਥੱਲੇ ਰੈਡੀ ਆ। ਅੱਗੇ 4 ਨੰਬਰ ਵਾਲੀ ਬੱਸੀ ਥੱਲੇ 25 ਕਿਲੋ ਬੌਹਲੀ ਇਸ ਟਾਈਮ, ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ। 25 ਕਿਲੋ ਬੌਹਲੀ ਤਿਆਰ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਬੱਸੀ ਦੀ ਬਰੀਡ ਦੇਖਿਓ ਤੁਸੀਂ, ਹਾਈਟ ਲੈਂਥ ਫੁੱਲ ਆ ਬੱਸੀ ਦੀ, ਵੇਟ ਬੋਡੀ ਫੁੱਲ ਆ। ਪਹਿਲੇ ਸੂਏ ਦਾ ਰਿਕਾਰਡ ਜਿਹੜਾ ਹੈ ਇਹਦਾ 30 ਤੋਂ 32 ਕਿਲੋ ਦਾ ਹੈਗਾ। ਦੂਜਾ ਸੂਆ ਸੂਈ ਆ, ਥਣ ਕੱਲਾ ਕੱਲਾ ਨਿਖੜਵਾਂ, ਕੋਈ ਖੋਟ ਛਾਂਗ ਨਹੀਂ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਤੇ ਇਸ ਟਾਈਮ 25 ਕਿਲੋ ਬੌਹਲੀ ਤਿਆਰ ਆ, ਕੋਈ ਮੇਰਾ ਵੀਰ ਦੋ ਟਾਈਮ ਮਿਣ ਕੇ ਲਿਜਾ ਸਕਦਾ। ਬਾਡੀ ਬੂਡੀ ਬਹੁਤ ਆ ਬੱਸੀ ਦੀ। ਇਹ ਅੱਜ ਸੂਈ ਨੂੰ ਇਹਨੂੰ ਤੀਜਾ ਚੌਥਾ ਦਿਨ ਸੂਈ ਨੂੰ ਅੱਜ, ਹੁਣ 25 ਕਿਲੋ ਬੌਹਲੇ ਤੋਂ ਖਾਲੀ ਆ। ਅੱਗੇ ਇਹ 5 ਨੰਬਰ ਤੇ ਬੱਸੀ ਆ ਗਈ। ਇਹ ਕੱਲ ਰਾਤ ਦੀ ਸੂਈ ਹੋਈ ਆ ਬੱਸੀ, ਥਣ ਥੁਣ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾਂ ਗਾ। ਬਾਕੀ ਇਹਨੇ ਪਹਿਲੇ ਸੂਏ ਦਾ ਦੁੱਧ ਜਿਹੜਾ 23-24 ਕਿਲੋ ਦੁੱਧ ਦਿੱਤਾ ਗਾ, ਹੁਣ ਇਹਦੇ ਥੱਲੇ 16-17 ਕਿਲੋ ਬੌਹਲੀ ਆ। ਕੱਲ ਰਾਤ ਦੀ ਸੂਈ ਹੋਈ ਆ ਬੱਸੀ ਦੀ ਬਾਡੀ ਬੂਡੀ ਇਹਦੀ ਬਹੁਤ ਤਗੜੀ ਆ, 25 ਕਿਲੋ ਦੁੱਧ ਖੁੱਲਾ ਪਾ ਦੂਗੀ। ਕਿਸੇ ਮੇਰੇ ਵੀਰ ਨੇ ਇਹਨਾਂ 'ਚ ਜੋੜਾ ਕਰਨਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊ। ਦੋਨੇ ਬੱਸੀਆਂ ਹਾਈਟ ਲੈਂਥ ਵਾਲੀਆਂ ਨੇ, ਵਜਨ ਵਾਲੀਆਂ ਨੇ, ਚੰਗੀ ਬਰੀਡ ਵਾਲੀਆਂ ਨੇ। ਸੋ ਇਧਰੋਂ ਪੰਜ ਨਗ ਆਪਾਂ ਤੁਹਾਨੂੰ ਤਾਜ਼ੇ ਸੂਏ ਜਿਹੜੇ ਇੱਕ ਦੋ ਦਿਨ ਦੀਆਂ ਸੂਈਆਂ ਹੋਈਆਂ ਬੱਸੀਆਂ ਦਿਖਾ ਚੁੱਕੇ ਆ। ਸੋ ਅੱਗੇ ਆਪਾਂ ਤੁਹਾਨੂੰ ਇੱਕ ਆਹ ਬੱਸੀ ਦਿਖਾਵਾਂਗੇ। ਆਹ ਦੋ ਨਗ ਆਪਣੇ ਸੇਲ ਹੋਏ ਹੋਏ ਆ। ਆਹ ਬੱਸੀ ਦਿਖਾਵਾਂਗੇ, ਐਰ ਸ਼ਹਿਰ ਦੀ ਬੱਸੀ, ਮਗਰ ਇਹਦੇ ਬੱਸੀ ਆ। ਤੋਰ ਪੁੱਤ ਬਾਹਰ ਨੂੰ। ਦੋ ਦੰਦ ਬੱਸੀ ਆ ਇਹ, ਕੱਲਾ ਕੱਲਾ ਨਿਖੜਵਾਂ ਥਣ ਆ ਤੁਸੀਂ ਦੇਖ ਸਕਦੇ ਹੋ। ਦੇਖੋ, ਕੋਈ ਖੋਟ ਛਾਂਗ ਨਹੀਂ, ਕੱਲਾ ਕੱਲਾ ਨਿਖੜਵਾਂ ਥਣ ਆ, ਮਸ਼ੀਨੀ ਚੁਆਈ ਵਾਲਾ ਥਣ ਆ, ਮਸ਼ੀਨ ਤੇ ਇਹ ਮਿਲਕਿੰਗ ਇਹਦੀ ਹੁੰਦੀ ਆ। ਕਿਸੇ ਮੇਰੇ ਵੀਰ ਨੇ ਵੀਡੀਓ ਮੰਗਾਉਣੀ ਹੋਈ, ਆਪਾਂ ਵੀਡੀਓ WhatsApp ਤੇ ਇਹਦੀ ਪਾ ਦਾਂਗੇ। ਕੰਪੈਕਟ ਅਡਰ ਆ ਪੂਰਾ, ਬੰਦ ਲੇਵੇ ਦੀ ਬੱਛੀ ਆ, ਸ਼ਾਮ ਤੱਕ ਹਵਾਨਾ ਹੋਰ ਭਰ ਲੈਣਾ। ਹੁਣ 18 ਤੋਂ 20 ਕਿਲੋ ਬੌਹਲੀ ਇਹਦੇ ਥੱਲੇ ਰੈਡੀ ਆ। ਪਹਿਲਣ ਬੱਸੀ, ਦੋ ਦੰਦ ਆ।
ਹਵਾਨੇ ਤੇ ਦੂਰੋਂ ਨਾੜਾਂ ਦਿਖਾਈ ਦਿੰਦੀਆਂ, ਮਗਰ ਇਹਦੇ ਵੱਛੀ ਆ, ਤੁਹਾਨੂੰ ਇਹਦੀ ਵੱਛੀ ਦਿਖਾ ਦਿੰਦੇ ਹਾਂ ਇੱਕ ਵਾਰੀ, ਫਿਰ ਤੋਰ ਕੇ ਦਿਖਾਵਾਂਗੇ। ਸੋ ਸਾਹਮਣੇ ਵੱਛੀ ਜਿਹੜੀ ਸੈਂਟਰ 'ਚ ਬੈਠੀ ਆ, ਲਾਲ ਡੱਬੀ ਵੱਛੀ ਇਹਦੀ ਆ, ਚਿੱਟੀ ਤੇ ਲਾਲ ਵੱਛੀ ਆ, ਲਾਲ ਡੱਬੀ ਆ, ਉਹ ਵੱਛੀ ਐਰ ਸ਼ਹਿਰ ਦੀ ਵੱਛੀ ਆ। ਬਾਕੀ ਬੱਚੇ ਵੀ ਤੁਸੀਂ ਆ ਬੱਝੇ ਦੇਖ ਸਕਦੇ ਹੋ, ਸਾਰੀਆਂ ਗਾਵਾਂ ਦੇ ਜਿਹੜੇ ਬੱਚੇ ਨੇ ਉਹ ਇੱਧਰ ਬੱਝੇ ਹੋਏ ਨੇ ਅੰਦਰ ਆ। ਸਾਰੀਆਂ ਗਾਵਾਂ ਤਾਜ਼ੀਆਂ ਸੂਈਆਂ ਹੋਈਆਂ, ਲੈ ਲਏ ਬੱਚੇ ਤੁਸੀਂ ਸਾਰੀਆਂ ਗਾਵਾਂ ਦੇ ਦੇਖ ਸਕਦੇ ਹੋ। ਇਹ ਵੱਛੀ ਸੈਂਟਰ 'ਚ ਬੈਠੀ ਜਿਹੜੀ ਐਰ ਸ਼ਹਿਰ ਦੀ ਵੱਛੀ ਆ, ਲਾਲ ਡੱਬੀ। ਸੋ ਇੱਧਰ ਉੱਠ ਕੇ ਵੱਛੀ ਆ ਗਈ, ਤੁਸੀਂ ਦੇਖ ਸਕਦੇ ਹੋ ਦੁਬਾਰਾ ਵੀ। ਬਰੀਡ ਬਰੂਡ ਬਹੁਤ ਆ ਵੱਛੀ ਦੀ। ਚੱਲ ਪੁੱਤ, ਬਾਕੀ ਬੱਚੇ ਤੁਸੀਂ ਦੇਖ ਸਕਦੇ ਹੋ, ਸਾਰੇ ਬੱਚੇ ਅੰਦਰ ਆ। ਸੋ ਖੁੱਲ੍ਹੀ ਫਿਰਦੀ ਆਈ ਆ ਵੱਛੀ, ਲੈ ਚੱਲ ਅੰਦਰ, ਲੈ ਚੱਲ, ਲੈ ਚੱਲ, ਕੋਈ ਨਾ, ਹੌਲੀ ਹੌਲੀ ਲੈ ਚੱਲ। ਸੋ ਹਵਾਨਾ ਵਗੈਰਾ ਵੱਛੀ ਦਾ ਦੇਖ ਸਕਦੇ ਹੋ ਤੁਸੀਂ, ਕਿਉਂਕਿ ਜਿਹੜੀਆਂ ਵੱਛੀਆਂ ਖੁੱਲ੍ਹੀਆਂ ਫਿਰਦੀਆਂ ਆਉਂਦੀਆਂ ਫਾਰਮਾਂ 'ਚੋਂ ਥੋੜ੍ਹਾ ਘਰਿਆਰੇ ਵਗੈਰੇ ਦੀ ਔਲ ਕਰਦੀਆਂ ਨੇ। ਪਹਿਲਣ ਵੱਛੀ ਆ, ਦੋ ਦੰਦ ਮਗਰ ਵੱਛੀ ਆ, 18 ਤੋਂ 20 ਕਿਲੋ ਬੌਹਲੀ ਕੋਈ ਮੇਰਾ ਵੀਰ ਦੋ ਟਾਈਮ ਚੋ ਕੇ ਲਿਜਾ ਸਕਦਾ ਗਾ। ਸੋ ਇਹ ਵੱਛੀ ਇੱਧਰਲੇ ਸ਼ੈੱਡ 'ਚ ਆਪਾਂ ਦਿਖਾ ਚੁੱਕੇ ਆ। ਸੋ ਇਸ ਤੋਂ ਇਲਾਵਾ ਆਹ ਵੱਛੀਆਂ ਗੱਭਣਾਂ ਨੇ ਦੋ ਦੋ, ਆਹ ਦੋ ਦੰਦ ਵੱਛੀ ਆ, 4 ਨੰਬਰ ਟੈਗ ਲੱਗਿਆ, ਦੋ ਦੰਦ ਵੱਛੀ ਆ, ਹਜੇ 10 ਦਿਨ ਦੀ ਬਾਕੀ ਆ। ਮਾਂ ਦਾ ਰਿਕਾਰਡ ਇਹਦਾ 35-40 ਲੀਟਰ ਦਾ ਹੈਗਾ। ਇਹ ਵੀ ਵੱਛੀ ਵਜਨ ਵਾਲੀ ਆ। ਇਹ ਵੱਛੀ ਵੀ ਪਹਿਲਾ ਸੂਆ, ਚਾਰ ਦੰਦ ਵੱਛੀ ਆ। ਇਹਨੂੰ ਹਿਲਾ ਦੇ ਪੁੱਤ ਮਾੜੀ, ਹਿਲਾ ਕੇ ਦਿਖਾ ਦੇ। ਇਹ ਕੋਈ ਮੇਰਾ ਵੀਰ ਪਹਿਲਣਾਂ ਦਾ ਜੋੜਾ ਲੈਣਾ ਚਾਹੁੰਦਾ ਹੋਇਆ, 35 ਤੋਂ 40 ਕਿਲੋ ਦੇ ਰਿਕਾਰਡ ਵਾਲੀਆਂ ਵੱਛੀਆਂ ਨੇ ਮਾਵਾਂ ਦਾ ਇਹਨਾਂ ਦਾ। ਸੋ ਇਹ ਬਾਹਰਲੇ ਸ਼ੈੱਡ 'ਚ ਆਪਾਂ ਬਾਹਰਲੇ ਕੱਚੇ ਥਾਂ ਪਹਿਲੇ ਨੰਬਰ ਤੇ ਆ ਗਈ ਵੱਛੀ, ਆਹ ਹਿਲਾ ਦੇ ਮਾੜੀ ਆ। ਸੋ ਵਜਨ ਵੁਜਨ ਵੱਛੀਆਂ 'ਚ ਬਹੁਤ ਜ਼ਿਆਦਾ ਆ। ਸੋ ਆਹ 2 ਨੰਬਰ ਤੇ ਵੱਛੀ ਆ ਗਈ, ਇਹ ਵੀ ਦੋ ਜਾਂ ਚਾਰ ਦੰਦ ਦੀ ਆ ਵੱਛੀ, ਲੇਵੇ ਲੂਵੇ ਦੀ ਬਹੁਤ ਫਿਟਿੰਗ ਵਾਲੀ ਆ, ਬਰੀਡ ਬਹੁਤ ਆ ਵੱਛੀ ਦੀ, ਹਾਈਟ ਲੈਂਥ ਫੁੱਲ ਆ। ਇਹ ਕੋਈ ਵੀ ਜੋੜਾ ਮੇਰਾ ਭਰਾ ਪਾਉਣਾ ਚਾਹੁੰਦਾ ਹੋਇਆ, ਆਪਾਂ ਫੁੱਲ ਮਾਣ ਤਾਣ ਕਰਾਂਗੇ। ਅੱਗੇ ਵੱਛੀ ਦੂਜਾ ਸੂਆ ਸੂ ਰਹੀ ਆ, ਇੱਧਰ ਨੂੰ ਹੱਕ ਦੇ ਮਾੜੀ। 27-28 ਕਿਲੋ ਦੁੱਧ ਦਿੱਤਾ ਇਹਨੇ ਪਲੂਣ ਨੇ, ਦੂਜਾ ਸੂਆ ਸੂ ਰਹੀ ਆ। ਸੋ ਇਹ 3 ਨੰਬਰ ਤੇ ਆ ਗਈ। ਅੱਗੇ 4 ਨੰਬਰ ਤੇ ਜਰਸੀ ਆ ਗਈ, ਇਹ ਹਜੇ 10-12 ਦਿਨ ਦੀ ਕੱਚੀ ਆ। ਉਧਰੋਂ ਹੱਕ ਦੇ ਮਾੜੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।